ਡਾਕਟਰ ਮਨ ਮੋਹਨ ਸਿੰਘ ਤੇ 1984 ਦਾ ਸਿੱਖ ਕਤਲਿਆ ਇਹ ਇੱਕ ਬਹੁਤ ਹੀ ਇਪੋਰਟੈਂਟ ਮੁੱਦਾ ਹੈ ਇਹਦੇ ਤੇ ਆਪਾਂ ਅੱਜ ਗੱਲ ਕਰਾਂਗੇ ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਜਿੱਥੋਂ ਤੱਕ ਸਿੱਖ ਆਈਡੈਂਟੀਟੀ ਦਾ ਇਸ਼ੂ ਹੈ ਸਿੱਖ ਪਹਿਚਾਨ ਦਾ ਇਸ਼ੂ ਹੈ ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਦੁਨੀਆ ਦੇ ਵਿੱਚ ਸਿੱਖ ਪਹਿਚਾਨ ਬਣਾਉਣ ਲਈ ਜਿੰਨੀ ਡਾਕਟਰ ਮਨਮੋਨ ਸਿੰਘ ਜੀ ਆ ਉਨੀ ਹੋਰ ਕਿਸੇ ਸਿੱਖ ਦੀ ਨਹੀਂ ਹੈ 911 ਤੋਂ ਬਾਅਦ ਜਦੋਂ ਵਰਲਡ ਟ੍ਰੇਡ ਸੈਂਟਰ ਤੋੜੇ ਉਸ ਤੋਂ ਮਗਰੋਂ ਇੱਕ ਅਮਰੀਕਾ ਦੇ ਵਿੱਚ ਕੀ ਸਾਰੀ ਦੁਨੀਆ ਦੇ ਵਿੱਚ ਹੀ ਮਾਹੌਲ ਕਿਉਂਕਿ ਉਸ ਵੇਲੇ ਬਿਲਡਿੰਗਾਂ ਪਗਵੰਦਾ ਸੀ ਸਿੱਖ ਵੀ ਪਗਵੰਦੇ ਆ ਸਾਰੀ ਦੁਨੀਆ ਚ ਮਾਹੌਲ ਸਿੱਖਾਂ ਦੇ ਖਿਲਾਫ ਬਣਿਆ ਵਾ ਅਮਰੀਕਾ ਦੇ ਵਿੱਚ ਕਈ ਸਿੱਖ ਜੋ ਤਕੜੇ ਤਕੜੇ ਸਿੱਖ ਇਕੱਠੇ ਹੋ ਕੇ ਕਹਿੰਦੇ ਸੀ ਆਪਾਂ ਫੰਡ ਇਕੱਠਾ ਕਰੀਏ ਤੇ ਸਿੱਖਾਂ ਦੀਆਂ ਫੋਟੋਆਂ ਲਈਏ ਇੱਥੋਂ ਦੇ ਮੇਨ ਸਟਰੀਮ ਅਖਬਾਰਾਂ ਦੇ ਵਿੱਚ ਤੇ ਦੱਸਿਏ ਕਿ ਸਿੱਖ ਕੌਣ ਹੁੰਦੇ ਆ ਉਸ ਟਾਈਮ ਦੇ ਉੱਤੇ 2004 ਤੇ ਵਿੱਚ ਪਹਿਲਾ ਸਿੱਖ ਦੁਨੀਆਂ ਦੇ ਵਿੱਚ ਪਹਿਲਾ ਸਿੱਖ ਸੀ ਜਿਹਦੀ ਫੋਟੋ ਲਗਭਗ ਦੁਨੀਆਂ ਦੇ ਹਰ ਦੇਸ਼ ਦੇ ਮੈਗਜ਼ੀਨ ਕਿ ਨਿਊਜ਼ਪੇਪਰਾਂ ਦੇ ਵਿੱਚ ਨਿਕਲੀ ਉਹ ਸੀਗਾ ਡਾਕਟਰ ਮਨਮੋਨ ਸਿੰਘ ਅਮਰੀਕਾ ਦੇ ਤਾਂ ਫਰੰਟ ਪੇਜ ਤੇ ਹੁੰਦੇ ਟਾਈਮ ਮੈਗਜ਼ੀਨ ਨੇ ਫਰੰਟ ਪੇਜ ਤੇ ਹੁੰਦੇ ਕਿਉਂਕਿ ਉਹ ਇੰਡੀਆ ਦਾ ਪ੍ਰਾਈਮ ਮਿਨਿਸਟਰ ਬਣਿਆ ਔਰ ਦੁਨੀਆ ਦੇ ਵਿੱਚ ਲੋਕਾਂ ਨੂੰ ਖੁਸ਼ੀ ਇਹ ਨਹੀਂ ਕਿ ਡਾਕਟਰ ਮਨਮੋਨ ਸਿੰਘ ਪ੍ਰਾਈਮ ਮਿਨਿਸਟਰ ਬਣਿਆ ਲੋਕਾਂ ਨੂੰ ਖੁਸ਼ੀ ਇਹ ਸੀ ਕਿ ਇੱਕ ਟਾਪ ਦਾ ਇਕਨੋਮਿਸਟ ਇੱਕ ਇੰਡੀਆ ਵਰਗੇ ਪਾਪੂਲੇਟਿਡ ਦੇਸ਼ ਦਾ ਔਰ ਡੈਮੋਕਰੇਸੀ ਦਾ ਦਾ ਪ੍ਰਾਈਮ ਮਿਨਿਸਟਰ ਬਣਿਆ ਤੋ ਇਹ ਦੇਖ ਇਸਤੇ ਕਰਕੇ ਜੋ ਉਹ ਸਿੱਖ ਆਇਡੈਂਟੀਟੀ ਸਿੱਖ ਪਛਾਣ ਚ ਡਾਕਟਰ ਮਨਮੋਨ ਸਿੰਘ ਦਾ ਰੋਲ ਹੈ ਉਹ ਮੇਰਾ ਖਿਆਲ ਆ ਕਿਸੇ ਦਾ ਨਹੀਂ ਰਹਾ ਜਦੋਂ ਮੈਂ 2004 ਦੇ ਵਿੱਚ ਜਦੋਂ ਡਾਕਟਰ ਮਨਮੋਨ ਸਿੰਘ ਪ੍ਰਾਈਮ ਮਿੰისტਰ ਬਣੇ ਤਾਂ ਮੈਂ ਉਦੋਂ ਅਮਰੀਕਾ ਤੇ ਕੈਨੇਡਾ ਦੇ ਵਿਜ਼ਿਟ ਤੇ ਉੱਤੇ ਗਿਆ ਗਿਆ ਜੂਨ ਦੇ ਮਹੀਨੇ ਵਿੱਚ ਮੈਨੂੰ ਉੱਥੇ ਕਈਆਂ ਸਿੱਖਾਂ ਨੇ ਪੁੱਛਿਆ ਕਿ ਜੀ ਡਾਕਟਰ ਮਨਮੋਨ ਸਿੰਘ ਜੀ ਸਿੱਖਾਂ ਵਾਸਤੇ ਕੀ ਕਰਨਗੇ ਮੈਂ ਉਹਨਾਂ ਨੂੰ ਕਿਹਾ ਦੇਖੋ ਸਾਨੂੰ ਜਿੰਨਾ ਉਹਨਾਂ ਨੇ ਕਰਤਾ ਹੀ ਬਹੁਤ ਆ ਇਹ ਹੀ ਬਹੁਤ ਆ ਸਾਨੂੰ ਜਿਆਦਾ ਐਕਸਪੈਕਟੇਸ਼ਨ ਰੱਖਣੀ ਨਹੀਂ ਚਾਹੀਦੀ ਨਾ ਤਾਂ ਉਹ ਸਿੱਖ ਕਾੜ ਦੇ ਉੱਤੇ ਪ੍ਰਾਈਮ ਮਿਨਿਸਟਰ ਬਣਿਆ ਨਾ ਉਹ ਸਿੱਖ ਕਾੜ ਦੇ ਉੱਤੇ ਵੋਲਟ ਬੈਂਕ ਦੇ ਵਿੱਚ ਗਿਆ ਸੀ ਨਾ ਹੀ ਉਹ ਸਿੱਖ ਕਾੜ ਦੇ ਉੱਤੇ ਦੁਨੀਆ ਦੇ ਟੌਪੀਆਂ ਯੂਨੀਵਰਸਿਟੀ ਚ ਗਿਆ ਹੈ ਤਾਂ ਜਿੰਨਾ ਉਹਨਾਂ ਨੇ ਕਰਤਾ ਉਹ ਹੀ ਬਹੁਤ ਆ ਬੀ ਹੈਪੀ ਵਿਦ ਥਿਸ ਹੁਣ ਆਪਾਂ ਮੁੱਦੇ ਤੇ ਆਈਏ 1984 ਦਾ ਮੁੱਦਾ ਡਾਕਟਰ ਮਨਮੋਹਨ ਸਿੰਘ ਹਰਾਂ ਦੇ ਦਿਲ ਨੂੰ ਲੱਗਿਆ ਹੋਇਆ ਸੀ ਮੈਨੂੰ ਜਾਦਾ 1990 1990 ਦਾ ਐਂਡ ਜਦੋਂ ਡਾਕਟਰ ਮਨਮੋਹਨ ਸਿੰਘ ਵਰਲਡ ਬੈਂਕ ਤੋਂ ਵਾਪਸ ਆਏ ਦਿੱਲੀ ਦੇ ਵਿੱਚ ਤੇ ਉਦੋਂ ਅਜੇ ਉਹ ਫਾਈਨੈਂਸ ਮਿਨਿਸਟਰ 1991 ਜਾ ਕੇ ਜੂਨ ਚ ਬਣੇ ਆ ਤੇ ਇਹ 1990 ਦੇ ਐਂਡ ਦੀ ਗੱਲ ਆ ਜਨਰਲ ਅਰੂੜਾ ਨੇ ਜੋ ਪ੍ਰੋਮਿਨੈਂਟ ਦਿੱਲੀ ਦੇ ਸੈਕਸੀ ਉਹਨਾਂ ਦੀ ਇੱਕ ਮੀਟਿੰਗ ਕਾਲ ਕੀਤੀ ਭਾਈ ਮੋਨ ਸਿੰਘ ਰਨਬੈਕਸੀ ਦੇ ਜੋ ਓਨਰ ਆ ਹੁੰਦੇ ਸੀ ਉਦੋਂ ਉਹਨਾਂ ਦੇ ਘਰੇ ਉੱਥੇ ਡਾਕਟਰ ਮਨਮੋਨ ਸਿੰਘ ਵੀ ਆਏ ਸੀ ਉਹਦੇ ਵਿੱਚ ਉਸ ਮੀਟਿੰਗ ਦਾ ਪਰਪਸ ਸੀਗਾ ਕਿ ਅੱਗੇ ਸਿੱਖਾਂ ਦੇ ਵਾਸਤੇ ਫਿਊਚਰ ਕੋਰਸ ਆਫ ਐਕਸ਼ਨ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਕਰਕੇ ਆਪਾਂ ਪ੍ਰਸੀਡ ਕਰਨਾ ਕਿਵੇਂ ਕਰਨਾ ਉਹਦੇ ਬਾਰੇ ਡਿਸਕਸ ਕਰਨਾ ਤੇ ਉੱਥੇ ਮੀਟਿੰਗ ਦੇ ਵਿੱਚ ਮੈਨੂੰ ਸਾਈਡ ਦੇ ਉੱਤੇ ਇਕੱਲੇ ਨੂੰ ਲੈ ਕੇ ਡਾਕਟਰ ਮਨਮੋਨ ਸਿੰਘ ਬੈਠ ਕੇ ਔਰ ਮੈਂ ਨਾ ਗੱਲਾਂ ਕਰ ਲਾ ਕੇ ਕਿ ਮੈਂ ਬਹੁਤ ਐਨਵਾਈਰ ਕਰਦਾ ਜੋ ਕੰਮ ਤੁਸੀਂ ਕਰ ਰਹੇ ਹੋ ਮਲਕਿ ਇਮੇਜਿਨ ਕਿ ਮੈਂ ਪਹਿਲੀ ਵਾਰ ਇਹਨਾਂ ਨੂੰ ਮਿਲਿਆ ਸੀ ਉਹਨਾਂ ਨੂੰ ਮੇਰੇ ਕੰਮ ਦਾ ਪਤਾ ਸੀ ਕਹਿੰਦੇ ਜਿੰਨਾ ਹਾਲਤਾਂ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ ਉਹ ਵੀ ਮੈਨੂੰ ਪਤਾ ਨਹੀਂ ਔਰ ਜਿਵੇਂ ਤੁਸੀਂ ਪਹਿਲਾਂ ਕੀਤਾ ਔਰ ਬਹੁਤ ਅੱਛੀ ਗੱਲਾ ਔਰ ਇਸ ਨੂੰ ਕੰਟੀਨਿਊ ਰੱਖੋ ਉਸ ਤੋਂ ਬਾਅਦ ਜਦੋਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਤੱਕ ਇਹ ਮੌਕਾ ਨਹੀਂ ਮਿਲਿਆ ਮੁਲਾਕਾਤ ਹੋਣ ਦਾ ਉਸ ਤੋਂ ਮਗਰੋਂ ਮੈਨੂੰ ਇੱਕ ਤੋਂ ਬਾਅਦ ਇਹਨਾਂ ਨੂੰ ਮੌਕਾ ਮਿਲਿਆ 1999 ਦੇ ਇਲੈਕਸ਼ਨ ਦੇ ਵਿੱਚ ਮੈਨੂੰ ਲੋਕ ਸਭਾ ਦੇ ਇਲੈਕਸ਼ਨ ਤੇ ਜ਼ਿਆਦਾ ਉਦੋਂ ਕਾਂਗਰਸ ਸਟ੍ਰੈਟ ਜੀ ਨੂੰ ਟਿਕਟ ਦੇ ਰਹੀ ਸੀ ਮੈਂ ਡਾਕਟਰ ਮਲਮੋਨ ਸਿੰਘ ਹਰਾਂ ਨੂੰ ਲੈ ਕੇ ਆ ਮੈਂ ਉਹਨਾਂ ਨੂੰ ਕਹਿੰਦਾ ਟਿਕਟ ਘਟਾਓ ਉਹ ਕਹਿੰਦੇ ਪ੍ਰਨਾਬ ਮੁਖਰ ਜੀ ਨੂੰ ਜਾ ਕੇ ਮਿਲੋ ਮੇਰੇ ਪਾਸ ਤਾਂ ਰੋਕ ਨਹੀਂ ਹੈ ਮੈਂ ਇਹ ਨਹੀਂ ਕਰ ਸਕਦਾ ਉਸ ਤੋਂ ਮਗਰੋਂ 1999 ਦਸੰਬਰ ਦੇ ਵਿੱਚ ਰਾਜ ਸਭਾ ਦੇ ਵਿੱਚ ਡਿਬੇਟ ਚੱਲ ਰਹੀ ਸੀ ਤੇ ਉਹਦੇ ਵਿੱਚ ਕੁਲਦੀਪ ਨੀਰ ਯੋ ਪ੍ਰੋਮਿਨੈਂਟ ਜਰਨਲਿਸਟ ਸੀ ਉਹ ਰਾਜ ਸਭਾ ਦੇ ਮੈਂਬਰ ਸੀ ਉਹਨਾਂ ਨੇ ਡਿਮਾਂਡ ਕੀਤਾ ਕਿ ਸਿੱਖਾਂ ਨੂੰ 1984 ਦਾ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ ਤੇ ਉੱਥੇ ਡਿਮਾਂਡ ਉੱਠੀ ਕਿ ਸਿੱਖ ਨਵਾਂ ਕਮਿਸ਼ਨ ਡਿਮਾਂਡ ਕਰ ਰਿਹਾ ਤੇ ਆਪਾਂ ਨਵਾਂ ਕਮਿਸ਼ਨ ਉਹਨਾਂ ਨੂੰ ਕਿਉਂ ਨਾ ਦੇਈਏ ਇਹ ਡਿਮਾਂਡ ਉੱਥੇ ਖੜੀ ਹੋਈ ਉਸ ਤੋਂ ਬਾਅਦ ਉਦੋਂ ਡਾਕਟਰ ਮਰਮੋਨ ਸਿੰਘ ਲੀਡਰ ਆਫ ਆਪੋਜੀਸ਼ਨ ਸੀ ਰਾਜ ਸਭਾ ਦੇ ਵਿੱਚ ਉਸ ਤੋਂ ਮਗਰੋਂ ਅਸੀਂ ਜਾ ਕੇ ਐਡਵਾਨੀ ਹੋਮ ਮਿਨਿਸਟਰ ਸੀ ਅੜਵਾਨੀ ਨੂੰ ਜਨਰਲ ਰੋੜਾ ਜਸਟਨ ਰੋੜਾ ਮੈਂ ਡਾਕਟਰ ਮਹੀਪ ਸਿੰਘ ਅਸੀਂ ਜਾ ਕੇ ਮਿਲੇ ਅਸੀਂ ਕਿਹਾ ਜੀ ਕਿ ਨਵਾਂ ਕਮਿਸ਼ਨਰ ਹਕੂਰੀ ਬਣਾਓ ਅੜਵਾਨੀ ਨੇ ਕਿਹਾ ਕਿ ਜੇਕਰ ਕਾਂਗਰਸ ਐਗਰੀ ਕਰੇਗੀ ਤਾਂ ਹੀ ਅਸੀਂ ਬਣਾਵਾਂਗੇ ਨਹੀਂ ਤਾਂ ਸਾਡੇ ਤੇ ਬਲੇਮ ਆਏਗਾ ਕਿ ਅਸੀਂ ਪੋਲਿਟੀਕਲ ਗੇਮ ਖੇਡ ਰਹੇ ਹਾਂ ਤੇ ਅਸੀਂ ਨਹੀਂ ਬਣਾ ਸਕਦੇ ਡਾਕਟਰ ਮਨਮੋਨ ਸਿੰਘ ਉਹ ਰਾਣੇ ਕਿਵੇਂ ਤੇਵੇਂ ਕਰਕੇ ਪਤਾ ਨਹੀਂ ਕਿਵੇਂ ਸੋਨੀਆ ਗਾਂਧੀ ਨੂੰ ਮਨਾਇਆ ਕਿਸ ਤਰ੍ਹਾਂ ਔਰ ਉਦੋਂ 1 2 ਦਿਨ ਬਾਅਦ ਜਦੋਂ ਫਿਰ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਅਬ ਰਾਜ ਸਭਾ ਦੇ ਵਿੱਚ ਆਇਆ ਤੇ ਡਾਕਟਰ ਮਨਮੋਨ ਸਿੰਘ ਰਾਣੇ ਖੜੇ ਹੋ ਕੇ ਕਹਿੰਦਾ ਕਿ ਆਈ ਗਿਵ ਮਾਈ ਕੰਸੈਂਟ ਤੋਂ ਇਹਨਾਂ ਨੇ ਕੰਸੈਂਟ ਦਿੱਤਾ ਯੂਨਾਨੀ ਮਸ ਰੈਜ਼ੋਲੂਸ਼ਨ ਪਾਸ ਹੋ ਕੇ ਇੱਕ ਕਮਿਸ਼ਨ ਬਣਿਆ ਤੇ ਉਸ ਤੋਂ ਬਾਅਦ ਨਾਨਾਵਤੀ ਕਮਿਸ਼ਨ ਬਣਿਆ ਉਹ ਨਾਨਾਵਤੀ ਕਮਿਸ਼ਨ ਨੇ ਜੋ ਰਿਪੋਰਟ ਦਿੱਤੀ ਉਦੋਂ ਸੀਗਾ ਉਹ 2005 ਉਦੋਂ ਡਾਕਟਰ ਮਨਮੋਨ ਸਿੰਘ ਪ੍ਰਾਈਮ ਮਿਨਿਸਟਰ ਬਣ ਕੇ ਸੀ ਨਾਨਾਵਤੀ ਕਮਿਸ਼ਨ ਨੇ ਜਿਗਦੀਸ ਟਾਈਟਲ ਤੇ ਸੱਜਨ ਕੁਮਾਰ ਦੇ ਖਿਲਾਫ ਕੇਸ ਰੀਓਪਨ ਕਰਨ ਦੇ ਰეკਮੈਂਡੇਸ਼ਨ ਦਿੱਤੀ ਤੇ ਉਦੋਂ ਇਹ ਬਲਕਿ ਮੇਰੇ ਕੋਲ ਇੱਕ ਉਸ ਟਾਈਮ ਸਰਕਾਰ ਨੇ ਉਹ ਸਾਰੀਆਂ ਰეკਮੈਂਡੇਸ਼ਨ ਰਿਜੈਕਟ ਕਰਤੀਆਂ ਔਰ ਇਹ ਕਹਤਾ ਸੀ ਕਿ ਕੋਈ ਕੇਸ ਅਜਿਸਟ ਨਹੀਂ ਹੋਏਗਾ ਮੇਰੇ ਕੋਲੇ ਉਸ ਬਾਅਦ ਇੱਕ ਬੜਾ ਸੀਨੀਅਰ ਜਰਨਲਿਸਟ ਇੱਕ ਨੂੰ ਆਏ ਉਹਨਾਂ ਨੇ ਮੈਨੂੰ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਕਹਿੰਦੇ ਸੀ ਕਿ ਇਹਨਾਂ ਨੂੰ ਰეკਮੈਂਡੇਸ਼ਨ ਨੂੰ ਉਹ ਚਾਹੁੰਦੇ ਸੀ ਕਿ ਮੰਨਿਆ ਜਾਵੇ ਪਰ ਕਾਂਗਰਸ ਨਹੀਂ ਬੰਨੀ ਇਹਨਾਂ ਨੇ ਉਹਨਾਂ ਨੂੰ ਜੋੜ ਦੇ ਕੇ ਤੇ ਇਹਨਾਂ ਨੂੰ ਰਿਜੈਕਟ ਰეკਮੈਂਡੇਸ਼ਨ ਰਿਜੈਕਟ ਕਰਾਤਾ ਕਹਿੰਦੇ ਪਰ ਡਾਕਟਰ ਮੋਮਨ ਸਿੰਘ ਨੂੰ ਇਸ ਕਾ ਦਾ ਪਤਾ ਸੀ ਕਿ ਪਾਰਲੀਮੈਂਟ ਰੋਲਾ ਪੈਣਾ ਰੋਲਾ ਪਾਏਗੀ ਤੇ ਉਸ ਤੋਂ ਬਾਅਦ ਜਦੋਂ ਆਪੋਜੀਸ਼ਨ ਰੋਲਾ ਪਾਏਗੀ ਤਾਂ ਉਸ ਤੋਂ ਬਾਅਦ ਦੇਖ ਲਵਾਂਗੇ ਉਹ ਹੀ ਗੱਲ ਹੋਈ ਨਾ ਕਿ ਕਲੀ ਆਪੋਜੀਸ਼ਨ ਨੇ ਰੋਲਾ ਪਾਇਆ ਬਲਕਿ ਕੌਮਨਿਸਟ ਜਿਹੜੇ ਕਿ ਜਿਨ੍ਹਾਂ ਦੀ ਸਪੋਰਟ ਤੇ ਸਰਕਾਰ ਖੜੀ ਸੀ ਉਹ ਤੋਂ ਇਹ ਯੂਪੀਆ ਦੇ ਸਰਕਾਰ ਡਾਕਟਰ ਮੋਮਨ ਸਿੰਘ ਦੀ ਸਰਕਾਰ ਉਹ ਕੌਗਨਿਸਟਾਂ ਨੇ ਵੀ ਬਹੁਤ ਸਟਰੋਂਗਲੀ ਇਹਨੂੰ ਪੋਜ਼ ਕੀਤਾ ਬਰਿੰਦਾ ਕ੍ਰਾਂਠ ਨੇ ਦਿਨ ਨਾਲ ਮੇਰੇ ਕਈ ਮੀਟਿੰਗਾਂ ਹੋਈਆਂ ਉਹਨਾਂ ਨੇ ਵੀ ਸਰਕਾਰ ਨੂੰ ਕਹਿਤਾ ਕਿ ਇਹ ਇਹਦੇ ਤੇ ਸੀ ਤੁਹਾਡੇ ਖਿਲਾਫ ਅਲਟੀਮੇਟਲੀ ਜੋ ਜਾ ਕੇ ਡਾਕਟਰ ਮਰਮੋਰ ਸਿੰਘ ਨੇ ਇਹ ਪਾਰਲੀਮੈਂਟ ਨੂੰ ਇਨਫਾਰਮ ਕੀਤਾ ਕਿ ਅਸੀਂ ਇਹ ਰეკਮੈਂਡੇਸ਼ਨ ਮੰਨਦੇ ਹਾਂ ਜਗਦੀਸ਼ ਟਾਈਟਰ ਤੇ ਸੱਜਣ ਕੁਮਾਰ ਦੇ ਖਿਲਾਫ ਕੇਸ ਰਜਿਸਟਰ ਹੋਣਗੇ ਔਰ ਮੈਨੂੰ ਜੋ ਇੱਕ ਖਬਰ ਮਿਲੀ ਕਿ ਉਦੋਂ ਜਗਦੀਸ਼ ਟਾਈਟਰ ਨੇ ਇਹਨਾਂ ਦੇ ਅਗੇਂਸਟ ਵੀ ਬਹੁਤ ਕੈਂਪੇਨ ਸ਼ੁਰੂ ਕੀਤੀ ਬੜਾ ਖੁਸ਼ ਕੀਤਾ ਉਸ ਤੋਂ ਮਗਰੋਂ 2006 ਦੇ ਵਿੱਚ ਇੱਕ ਨਾਨਾ ਬੱਚੀ ਦੀ ਕਮਿਸ਼ਨ ਨੇ ਕਿਹਾ ਸੀ ਕਿ ਰੀਹੈਬਿਲਿਟੇਸ਼ਨ ਪ੍ਰੋਪਰ ਨਹੀਂ ਹੋਈ 2006 ਦੇ ਵਿੱਚ ਪ੍ਰਾਈਮ ਮਿਨਿਸਟਰ ਰੀਲੀਫ ਪੈਕੇਜ ਆਇਆ ਜਿਹਦੇ ਵਿੱਚ 3.5 ਲੱਖ ਰੁਪਈਆ ਜਿਹੜੇ ਜਿਹੜੇ ਦੀ ਡੈਥ ਹੋਈ ਸੀ ਉਹਦੇ ਵਾਸਤੇ ਦਿੱਤਾ ਗਿਆ ਤੇ ਨਾਲੇ 1.5 ਲੱਖ ਰੁਪਈਆ ਜਿਹੜੇ ਇੰਜਰਡ ਸੀ ਜਿਨ੍ਹਾਂ ਨੂੰ ਪਹਿਲਾਂ ਸਿਰਫ 2000 ਰੁਪਏ ਦਿੱਤੇ ਸੀ ਉਹ ਚਾਹੇ ਹੋ ਰეკਮੈਂਡ ਹਾਈ ਕੋਰਟ ਨੇ ਕੀਤਾ ਸੀ ਪਰ ਸਰਕਾਰ ਨੇ ਉਦੋਂ ਤੱਕ ਦਿੱਤਾ ਨਹੀਂ ਸੀ ਜੀ। ਔਰ ਉਹ ਵੀ ਇਹਨਾਂ ਨੇ ਪ੍ਰਾਈਮ ਮਿੰისტਰ ਪੈਕੇਜ ਦੇ ਵਿੱਚ ਆਇਆ ਤੇ ਨਾਲ ਉਹ ਪ੍ਰਾਈਮ ਮਿੰისტਰ ਪੈਕੇਜ ਦੇ ਵਿੱਚ ਨੌਕਰੀਆਂ ਵੀ ਆਈਆਂ। ਨੌਕਰੀਆਂ ਤਾਂ ਚਾਹੇ ਉਹ ਮਿਲੀਆਂ-ਮੁਲੀਆਂ ਤਾਂ ਬਹੁਤ ਹੀ ਥੋੜੀਆਂ ਹੈ ਨਹੀਂ। ਉਹ ਹੁਣ ਵੀ ਚੱਲ ਰਿਹਾ ਅਜੇ ਤੱਕ ਵੀ ਉਹ ਚੱਲ ਰਿਹਾ। ਪਰ ਜੋ ਮੈਂ ਬਲਕਿ ਦਸਰਿਆਂ ਕੇ ਇਹਨਾਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਿੰਨਾ ਕੋ ਰਿਲੀਫ ਦੇ ਸਕਦੇ ਸੀ ਦੇਣ ਦੀ। ਉਸ ਤੋਂ ਮਗਰੋਂ ਜਦੋਂ ਇਹ ਪ੍ਰਾਈਮ ਮਿੰისტਰ ਰਿਲੀਫ ਪੈਕੇਜ ਆਇਆ ਇਹ ਦਿੱਲੀ ਕੁਰਤਵਾਰਾ ਕਮੇਟੀ ਦਾ ਇੱਕ ਡੈਲੀਗੇਸ਼ਨ ਆ ਪਰਮਜੀਤ ਸਿੰਘ ਸਰਨਾਹ ਹੋਲੀ ਉਹਨੂੰ ਲੀਡ ਕਰਕੇ ਲੈ ਕੇ ਗਏ ਪ੍ਰਾਈਮ ਮਿੰਿਸਟਰ ਥੈਂਕਸ ਕਮ ਔਰ ਇਹਨੇ ਸਰਨਾਹ ਨੇ ਮੈਲੂ ਆ ਕੇ ਕਿਹਾ ਕਿ ਉਹਨਾਂ ਦੀ ਅੱਖਾਂ ਵਿੱਚ ਅਥਰੂ ਸੀ ਡਾਕਟਰ ਮਨਮੋਨ ਸਿੰਘ ਦੇ ਅੱਛਾ ਉਸ ਤੋਂ ਮਗਰੋਂ ਜਦੋਂ ਉਹਨਾਂ ਦੀ ਭੇਟੀ ਨੇ ਬੁੱਕ ਲਿਖੀ ਉਦੋਂ ਮੈਨੂੰ ਇਹ ਪਤਾ ਚੱਲਿਆ ਕਿ 1 ਨਵੰਬਰ 1984 ਨੂੰ ਡਾਕਟਰ ਮਨਮੋਨ ਸਿੰਘ ਦਾ ਆਪਣਾ ਘਰ ਜਿਹੜਾ ਅਸ਼ੋਕ ਵਿਹਾਰ ਸੀ ਉਹਦੇ ਤੇ ਵੀ ਹਮਲਾ ਹੋਇਆ ਸੀ ਉਹ ਪਹਿਲਾਂ ਨਹੀਂ ਸੀ ਪਤਾ ਉਦੋਂ ਪਤਾ ਚੱਲਿਆ ਉਧਰ ਤੇ ਵੀ ਅਟੈਕ ਹੋਇਆ ਸੀ ਤੇ ਉਸ ਉਸ ਹੀ ਕਹਾਣੀ ਵੀ ਪਤਾ ਚੱਲੀ ਬਲਕਿ ਇਹ ਅਸਪੈਕਟ ਬੜਾ ਜੁੜੀ ਸੀ ਕਿਉਂਕਿ ਕਈ ਵਾਰੀ ਕਈ ਲੋਕਾਂ ਨੇ ਕਈਆਂ ਨੇ ਸ਼ਾਇਦ ਮੈਂ ਵੀ ਕੁਝ ਵਾਰੀ ਕਿਹਾ ਹੋਵੇ ਇਸ ਗੱਲ ਦੇ ਉੱਤੇ ਕਿ ਪ੍ਰਾਈਮ ਮਿਨਿਸਟਰ ਹੁੰਦੇ ਹੋ ਜਿੰਨਾ ਉਹਨਾਂ ਨੂੰ ਕਰਨਾ ਚਾਹੀਦਾ ਸੀ ਉਹਨਾਂ ਨੇ ਨਹੀਂ ਕੀਤਾ ਪਰ ਮੈਨੂੰ ਇਸ ਗੱਲ ਦਾ ਪਤਾ ਕਿਉਂ ਕਰਨਾ ਚਾਹੁੰਦੇ ਸੀ ਪਰ ਕਾਂਗਰਸ ਉਹਨਾਂ ਨੂੰ ਕਰਨ ਨਹੀਂ ਦਿੱਤਾ ਅੱਜ ਜੋ ਸਾਡੇ ਵਿੱਚ ਨਹੀਂ ਹਨ ਅੱਜ ਜਿਵੇਂ ਉਹਨਾਂ ਨੂੰ ਯਾਦ ਕਰ ਰਹੇ ਆਂ ਅੱਜ ਉਹਨਾਂ ਦੇ ਕਹਿ ਵੀ ਗਏ ਸੀ ਉਹਨਾਂ ਦੇ ਬੇਟੀ ਨੇ ਤੇ ਉਹਨਾਂ ਦੇ ਭਾਈ ਡਾਕਟਰ ਗਰਸ਼ਨ ਕਰੋਰਾ ਨੇ ਉਥੇ ਖੁਦ ਕੀਰਤਨ ਵੀ ਕੀਤਾ ਦੇਖ ਕੇ ਬੜਾ ਚੰਗਾ ਲੱਗਿਆ ਨਾਲੇ ਉਹਨਾਂ ਨੇ ਦੱਸਿਆ ਕਿ ਡਾਕਟਰ ਮਨਮੋਹ ਸਿੰਘ ਜੀ ਖੁਦ ਉਹ ਸ਼ਬਦ ਆਪਣੇ ਸੇਵਕੀ ਆਪਤ ਰੱਖੇ ਹਮੇਸ਼ਾ ਹੀ ਕਹਿੰਦੇ ਹੋ ਉਹ ਸ਼ਬਦ ਆਪਣੇ ਮਨ ਵਿੱਚ ਜਪ ਜਪਦੇ ਰਹਿੰਦੇ ਸੀ ਹਮੇਸ਼ਾ ਹੀ ਜਪਦੇ ਰਹਿੰਦੇ ਹੁੰਦੇ ਸੀ ਤੇ ਅੱਜ ਐਸੇ ਇਨਸਾਨ ਨੂੰ ਆਪਾਂ ਖੋਲਿਆ ਬੜੇ ਅਫਸੋਸ ਦੀ ਗੱਲ ਪਰ ਕਾਲਪਤ ਪੁਰਖ ਦੇਗੇ ਹੀ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ ਬਖਸ਼ੇ ਇਹ ਬਹੁਤ ਜ਼ਰੂਰੀ ਸੀ ਇਹ ਐਸਪੈਕਟ ਡਾਕਟਰ ਮਰਮੋਦ ਸਿੰਘ ਦਾ ਕਿਨੇ ਕਿਵੇਂ 1984 ਉਹਨਾਂ ਦੇਲੂ ਲੱਗਿਆ ਸੀ ਚਾਹੇ ਉਹਦੇ ਵਾਸਤੇ ਕੋਈ ਬਹੁਤਾ ਕਰ ਸਕੇ ਜਾਂ ਨਹੀਂ ਕਰ ਸਕੇ ਪਰ ਇੱਕ ਤਰੀਕੇ ਨਾਲ ਜੇ ਉਹ ਕੇਸ ਉਦੋਂ ਸ਼ੁਰੂ ਹੋਏ ਦੂਜੀ ਵਾਰੀ ਸ਼ੁਰੂ ਹੋਏ ਉਹਦਾ ਨਤੀਜਾ ਆਜ ਹੈ ਕਿ ਸੱਜਨ ਕੁਮਾਰ ਜੇਲ੍ਹ ਵਿੱਚ ਬੈਠਾ ਔਰ ਉਹਦਾ ਨਤੀਜਾ ਆਜ ਹੈ ਕਿ ਜਿਸ ਦੀ ਸਟੇਟਲ ਅਜੇ ਕਤਲ ਦਾ ਮੁਕਦਮਾ ਪੁਖਤ ਰਿਹਾ